ਲਓ ਜੀ ਕਿਸਾਨ ਭਰਾਵੋ, ਆਪਾਂ ਤੁਹਾਡੇ ਲਈ ਲੈ ਕੇ ਆਏ ਬਈ ਅੱਜ ਪੁਰਾਣਾ ਖੁੰਡ ਫੇਰ ਇੱਕ ਮੰਡੀ ਤੋਂ ਦੇਖਿਆ, ਉਹ ਵੀ H M T ਪੱਚੀ ਬਾਈ। ਤਾਂ ਪੱਚੀ ਬਾਈ ਦੀ ਬਈ ਜਿਹੜੀ ਕੰਡੀਸ਼ਨ ਆ, ਤੁਸੀਂ ਚੈੱਕ ਕਰੋ ਬਈ, ਟਾਇਰ ਨਵੇਂ ਆ। ਕਿਸਾਨ ਭਰਾ ਨੇ ਬੜੇ ਸ਼ੌਂਕ ਨਾਲ ਟਰੈਕਟਰ ਰੱਖਿਆ ਹੋਇਆ। ਐਮ ਆਰ ਐਫ ਕੰਪਨੀ ਦੇ ਟਾਇਰ ਆ। ਤਾਂ ਬਿਲਕੁਲ ਆਪਾਂ ਕਹਾਂਗੇ ਬਈ ਨੱਬੇ ਪਰਸੈਂਟ ਕੰਡੀਸ਼ਨ ਟਾਇਰਾਂ ਦੀ ਓਕੇ ਪਈ ਆ। ਤਾਂ ਗੁੱਡ ਈਅਰ ਦੇ ਕੰਪਨੀ ਦੇ ਟਾਇਰ ਆ ਮਿੱਤਰੋ। ਇੰਜਨ ਗੇਅਰ ਦਾ ਮਾਲਕ ਕਹਿੰਦਾ ਵੀ ਬਿਲਕੁਲ ਓਕੇ ਰਿਪੋਰਟ ਆ। ਤਾਂ ਮਿੱਤਰੋ, ਜੇ ਕਿਸੇ ਕਿਸਾਨ ਭਰਾ ਨੇ ਇਹ ਟਰੈਕਟਰ ਲੈਣਾ ਤਾਂ ਉਹ ਬਈ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦਾ, ਤਾਂ ਆਪਾਂ ਬਈ ਉਹਨੂੰ ਇਸ ਟਰੈਕਟਰ ਦੇ ਬਾਰੇ ਫੋਨ ਨੰਬਰ ਮਾਲਕ ਦਾ ਤੁਹਾਨੂੰ ਸੈਂਡ ਕਰ ਦਿਆਂਗੇ। ਤੁਸੀਂ ਜਾ ਕੇ ਮਾਲਕ ਨਾਲ ਸਿੱਧੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਮਿੱਤਰੋ। ਮਾਡਲ ਚੁਰਾਨਵੇਂ ਆ ਤੇ ਡਿਮਾਂਡ ਹੈ ਜਿਹੜੀ ਉਹ ਰੱਖੀ ਇਹਨਾਂ ਨੇ ਇੱਕ ਚਾਲੀ। ਤਾਂ ਜਿਹੜੀ ਡਿਮਾਂਡ ਹੁੰਦੀ ਹੈ ਮਿੱਤਰੋ, ਫਿਕਸ ਨਹੀਂ ਹੁੰਦੀ, ਇਹ ਮੌਕੇ ਤੇ ਬਈ ਜੀ ਘੱਟ ਵੱਧ ਕਰ ਲੈਣਗੇ ਮਿੱਤਰੋ। ਤਾਂ ਬਈ ਚੈੱਕ ਕਰੋ ਤੁਸੀਂ ਪੰਪ ਵਗੈਰਾ ਹਨਾ, ਬਾਕੀ ਤੁਸੀਂ ਇੰਜਨ ਗੇਅਰ ਬਿਲਕੁਲ। ਲਓ ਜੀ, ਕਰੋ ਚੈੱਕ ਮਿੱਤਰੋ। ਲਓ ਜੀ, ਲਓ ਵੀ ਕਿਸਾਨ ਭਰਾਵੋ, ਇਧਰੋਂ ਵਿਊ ਵੇਖੋ ਤੋਂ। ਤਾਂ ਚੰਗੇ ਮਗਰਾੜ ਆ ਮਿੱਤਰੋ, ਚੰਗੀ ਛਤਰੀ ਆ। ਸਕਰੀਨ ਦੇ ਉੱਤੇ ਨੰਬਰ ਨਹੀਂ ਦੇਵਾਂਗੇ ਆਪਾਂ ਇਸ ਵਾਰ, ਕਿਉਂਕਿ ਕਿਸਾਨ ਭਰਾਵੋ ਕਈ ਇਹ ਮਾਲਕ ਬਈ ਕਹਿੰਦਾ ਵੀ ਕਈ ਲੈਂਦੇ ਨਹੀਂ ਬਈ, ਸਵਾਦ ਵੱਧ ਲਈ ਜਾਂਦੇ ਆ। ਤਾਂ ਮਿੱਤਰੋ, ਜਿਹੜੇ ਨੇ ਲੈਣਾ ਵੀਰ ਨੇ, ਉਹ ਕਮੈਂਟ ਬਾਕਸ ਵਿੱਚ ਕਮੈਂਟ ਕਰਦੇ ਤੇ ਆਪਾਂ ਬਈ ਉਹਨਾਂ ਨੂੰ ਮਾਲਕ ਦਾ ਸਿੱਧਾ ਡਾਇਰੈਕਟ ਨੰਬਰ ਦੇ ਦਿਆਂਗੇ। ਤਾਂ ਮਿੱਤਰੋ, ਸਕਰੀਨ ਤਾਂ ਵੀਡੀਓ ਦੇਖਣ ਲਈ ਲਾਸਟ ਤੱਕ ਮਿੱਤਰੋ ਧੰਨਵਾਦ। ਤਾਂ ਇਹੋ ਜਿਹੀਆਂ ਮਿੱਤਰੋ ਜਾਣਕਾਰੀ ਵਾਲੀਆਂ, ਕੰਮ ਵਾਲੀਆਂ ਵੀਡੀਓ ਸ਼ੇਅਰ ਕਰ ਦਿਆ ਕਰੋ। ਤਾਂ ਜੇਕਰ ਤੁਸੀਂ ਫੇਸਬੁੱਕ Page ਤੇ ਦੇਖਦੇ ਹੋ ਤਾਂ Page ਨੂੰ ਫੋਲੋ ਮਿੱਤਰੋ। ਜੇਕਰ YouTube channel ਤੇ ਵੇਖ ਰਹੇ ਹੋ ਆਪਣੀ ਵੀਡੀਓ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਓ ਮਿੱਤਰੋ। ਵੀਡੀਓ ਦੇਖਣ ਲਈ ਐਂਡ ਤੱਕ ਧੰਨਵਾਦ।